ਤਾਂ Ferozepur 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਝੜਪ ਹੋਈ ਹੈ। ਪਿੰਡ ਛਾਂਗਾ ਰਾਏ ਉਤਾੜ 'ਚ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ। ਇੱਕ ਧਿਰ ਵੱਲੋਂ ਨਿਹੰਗਾਂ ਨੂੰ ਸੱਦ ਕੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਨਿਹੰਗਾਂ ਨੇ ਜ਼ਮੀਨ ਤੇ ਜੋ ਹੈ ਨਿਸ਼ਾਨ ਸਾਹਿਬ ਗੱਡਿਆ ਤਾਂ ਨਿਹੰਗ ਸਿੰਘਾਂ ਦੇ ਜੋ ਹੈ ਪਰਿਵਾਰ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਪੀੜਤ ਧਿਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਤਾਂ ਪੂਰਾ ਮਾਮਲਾ Ferozepur ਤੋਂ ਹੈ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਪੂਰੀ ਝੜਪ ਹੋਈ ਹੈ। ਪਿੰਡ ਛਾਂਗਾ ਰਾਏ ਉਤਾੜ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਜਿਸ ਦੇ ਵਿੱਚ ਕਿ ਇੱਕ ਟਰੈਕਟਰ ਵੱਲੋਂ ਜੋ ਹੈ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨਿਹੰਗਾਂ ਨੂੰ ਸੱਦ ਕੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਹੈ। ਦੂਜੇ ਪਾਸੇ ਨਿਹੰਗ ਸਿੰਘਾਂ ਨੇ ਜ਼ਮੀਨ ਤੇ ਨਿਸ਼ਾਨ ਸਾਹਿਬ ਗੱਡ ਦਿੱਤਾ, ਕਿਉਂਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨਿਹੰਗ ਸਿੰਘਾਂ ਦੇ ਉੱਤੇ ਪਰਿਵਾਰ ਨਾਲ ਕੁੱਟਮਾਰ ਕਰਨ ਦੇ ਵੀ ਇਲਜ਼ਾਮ ਲੱਗੇ ਨੇ। ਹਾਲਾਂਕਿ ਪੀੜਤ ਧਿਰ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਸਕਦੀ ਹੈ ਗਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਟਰੈਕਟਰ ਜੋ ਹੈ ਉਸ ਵੱਲੋਂ ਪੈਲੀ ਨੂੰ ਵਾਹਿਆ ਜਾ ਰਿਹਾ ਤੇ ਜ਼ਮੀਨ ਤੇ ਕਬਜ਼ਾ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ 'ਚ ਜੋ ਦੇਖ ਕੇ ਪਤਾ ਲੱਗ ਰਿਹਾ ਕਿ ਸ਼ਾਇਦ ਪਨੀਰੀ ਬੀਜੀ ਹੋਈ ਸੀ ਤੇ ਉਸ ਦੇ ਵਿੱਚ ਟਰੈਕਟਰ ਨੂੰ ਜੋ ਹੈ ਅੰਦਰ ਵਾੜ ਕੇ ਤੇ ਪੂਰੀ ਪੈਲੀ ਨੂੰ ਵਾਹਿਆ ਜਾ ਰਿਹਾ ਤੇ ਕਬਜ਼ਾ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪਰਿਵਾਰ ਦੇ ਲੋਕ ਜੋ ਹੈ ਟਰੈਕਟਰ ਦੇ ਨੇੜੇ ਘੁੰਮਦੇ ਨਜ਼ਰ ਆ ਰਹੇ ਨੇ, ਨੇੜੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੀ ਧਿਰ ਵੱਲੋਂ ਜੋ ਹੈ ਜ਼ਮੀਨ ਤੇ ਕਬਜ਼ਾ ਕਰਨ ਲਈ ਜੋ ਹੈ ਫਸਲ ਦੇ ਵਿੱਚ ਜੋ ਹੈ ਟਰੈਕਟਰ ਫੇਰਿਆ ਜਾ ਰਿਹਾ। ਤਾਂ ਪਿੰਡ ਛਾਂਗਾ ਰਾਏ ਉਤਾੜ ਦਾ ਪੂਰਾ ਮਾਮਲਾ ਹੈ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਝੜਪ ਹੋਈ ਹੈ। ਦੋ ਧਿਰਾਂ ਆਹਮੋ ਸਾਹਮਣੇ ਹੋ ਰਹੀਆਂ ਤੇ ਇੱਕ ਧਿਰ ਤੇ ਨਿਹੰਗਾਂ ਨੂੰ ਸੱਦ ਕੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਹੋਏ ਨੇ। ਮਨਦੀਪ, ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਦੂਜੇ ਪਾਸੇ ਪਰਿਵਾਰ ਦਾ ਇਲਜ਼ਾਮ ਹੈ ਕਿ ਨਿਹੰਗਾਂ ਨੂੰ ਸੱਦ ਕੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਹੈ। ਤਾਂ ਹੋਰ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਗੁਰਬਾਜ, ਜੇ ਗੱਲ ਕਰੀਏ ਤੇ Ferozepur ਦੇ ਜਿਹੜਾ ਗੁਰੂ ਹਰਸਹਾਏ ਹਲਕਾ ਹੈ, ਉਸ ਦਾ ਪਿੰਡ ਹੈ ਛਾਂਗਾ ਰਾਏ ਉਤਾੜ। ਉੱਥੇ ਜਿਹੜਾ ਇੱਕ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਦਾ ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ ਔਰ ਇੱਕ ਪਾਰਟੀ ਨੇ ਜਿਹੜਾ ਉਸ ਦੇ ਵਿੱਚ ਆਪਣੀ ਫਸਲ ਵੀ ਉਗਾਈ ਹੋਈ ਸੀ, ਪਰ ਦੂਸਰੀ ਧਿਰ ਨੇ ਜਿਹੜਾ ਉੱਥੇ ਨਿਹੰਗ ਸਿੰਘਾਂ ਨੂੰ ਬੁਲਾ ਕੇ, ਉਹਨਾਂ ਦੀ ਫੌਜ ਨੂੰ ਬੁਲਾ ਕੇ ਉੱਥੇ ਖੜੀ ਫਸਲ ਦੇ ਉੱਪਰ ਟਰੈਕਟਰ ਚਲਾ ਦਿੱਤਾ ਔਰ ਨੰਗੀਆਂ ਤਲਵਾਰਾਂ ਵੀ ਲਹਿਰਾਈਆਂ ਔਰ ਉੱਥੇ ਹੀ ਨਿਸ਼ਾਨ ਸਾਹਿਬ ਨੂੰ ਗੱਡ ਕੇ ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਸਾਰਾ ਮਾਮਲਾ ਹੁਣ ਪੁਲਿਸ ਕੋਲ ਜਾ ਚੁੱਕਿਆ ਔਰ ਪੁਲਿਸ ਦੇ ਜਿਹੜੇ Ferozepur ਐਸਪੀਡੀ ਨੇ ਮਨਜੀਤ ਸਿੰਘ, ਉਹਨਾਂ ਨੇ ਕਿਹਾ ਕਿ ਇਸ ਦੇ ਉੱਪਰ ਸ਼ਿਕਾਇਤ ਆ ਚੁੱਕੀ ਹੈ ਔਰ ਜਲਦ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਏਗੀ। ਜੀ
ਮਨਦੀਪ, ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕੁੱਟਮਾਰ ਦੇ, ਕੋਈ ਜ਼ਖਮੀ ਵੀ ਹੋਇਆ ਇਸ ਪੂਰੇ ਘਟਨਾ 'ਚ?
ਬਿਲਕੁਲ, ਇਸ ਦੇ ਵਿੱਚ ਇੱਕ ਮਹਿਲਾ ਨੇ ਆਰੋਪ ਲਗਾਇਆ ਕਿ ਜਿਹੜਾ ਉਸਦੇ ਨਾਲ ਕਾਫੀ ਕੁੱਟਮਾਰ ਵੀ ਹੋਈ ਹੈ ਔਰ ਉਸਦੇ ਸੱਟਾਂ ਵੀ ਵੱਜੀਆਂ ਨੇ। ਇੱਕ ਮਹਿਲਾ ਦੇ ਝੜਪ ਦੇ ਵਿੱਚ ਜ਼ਖਮੀ ਵੀ ਦੱਸੀ ਜਾ ਰਹੀ ਹੈ ਔਰ ਜੋ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਵੀ ਹੋਈ ਹੈ ਔਰ ਪੁਲਿਸ ਅਲੱਗ-ਅਲੱਗ ਪਹਿਲੂਆਂ ਤੇ ਦੋਨਾਂ ਧਿਰਾਂ ਦੀ ਜਿਹੜੀ ਹੈ ਸੁਣਵਾਈ ਕਰਨ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਕਹਿ ਰਹੀ ਹੈ। ਜੀ
ਜੀ ਜੀ ਮਨਦੀਪ, ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਪੂਰੀ ਝੜਪ ਸਾਹਮਣੇ ਆਈ ਹੈ। Ferozepur ਦਾ ਪਿੰਡ ਛਾਂਗਾ ਰਾਏ ਉਤਾੜ ਹੈ, ਜਿੱਥੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ ਤੇ ਨਿਹੰਗਾਂ ਨੂੰ ਸੱਦ ਕੇ ਜ਼ਮੀਨ ਤੇ ਕਬਜ਼ਾ ਕਰਨ ਦੇ ਇਲਜ਼ਾਮ ਨੇ। ਫਿਲਹਾਲ ਪੀੜਤ ਧਿਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਮੈਂ ਰੋਕਣ ਗਈ ਹਾਂ, ਮੇਰੀ ਫਸਲ ਵਾਹ ਰਹੇ ਸੀ। ਮੇਰੇ ਇਹ ਗੁਰਵਿੰਦਰ ਸਿੰਘ ਤੇ ਸਰਜੀਤ ਕੌਰ ਦੀ ਪਤਨੀ ਨੇ ਬਾਬੇ ਲਿਆਂਦੇ ਨੇ, ਉਹਨਾਂ ਨੇ ਜ਼ਮੀਨ ਸਾਡੀ ਵਾਹੀ, ਸਾਡਾ ਸਾਰਾ ਫਸਲ ਬਰਬਾਦ ਕਰਤਾ ਨੇ।
ਕੌਣ ਵਾਹ ਰਹੇ ਸੀ ਫਸਲ? ਜੀ।
ਤੇ ਮੇਰੇ ਸੱਟਾਂ ਮਾਰੀਆਂ ਨੇ ਹੱਥ ਤੇ, ਮੇਰੇ ਤੇ ਟਰੈਕਟਰ ਚਲਾ ਦੇ ਸਰਜੀਤ ਕੌਰ ਨੇ ਤੇ ਉਹਦੇ ਘਰ ਵਾਲੇ ਨੇ।
ਸੱਟਾਂ ਕਿੰਨੇ ਮਾਰੀਆਂ? ਤੇ ਰੌਲਾ ਕੀ ਹੈ ਜੀ?
ਸਾਡੀ ਜ਼ਮੀਨ ਮਾਲਕੀ ਅਸੀਂ ਖਰੀਦੀ ਹੋਈ, ਸਾਡੇ ਨਾਮ ਹੈ ਸਾਰਾ ਕੁਝ। ਸਾਡੇ ਨਾਲ ਧੱਕੇ ਨਾਲ ਧੱਕਾ ਕਰਦੇ ਨੇ, ਵਾਹੁੰਦੇ ਨੇ ਜ਼ਮੀਨ ਸਾਡੀ। ਅਸੀਂ ਰੋਕਣ ਗਏ, ਸਾਡੇ ਕਮਾਦ ਤੇ ਸਾਡੀ ਸਬਜ਼ੀਆਂ ਲੱਗੀਆਂ ਹੋਈਆਂ ਨੇ, ਸਾਡੇ ਚਾਰਾ ਖੜਾ ਸੀ ਪਸ਼ੂਆਂ ਦਾ ਉੱਥੇ, ਸਾਡੇ ਪੌਦੇ ਪੱਟਦੇ ਨੇ, ਫਲਾਂ ਵਾਲੇ ਪੌਦੇ ਸੀਗੇ, ਸਾਰੇ ਪੱਟਦੇ ਨੇ ਉਹਨਾਂ ਨੇ। ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੀ ਭਗਵੰਤ ਮਾਨ ਤੱਕ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ। ਮੈਨੂੰ ਇੰਨਾ ਬਹੁਤ ਮਾਰਿਆ, ਮੈਨੂੰ ਕੁੱਟਿਆ ਇਹਨਾਂ ਨੇ। ਹਾਂ, ਮੇਰੇ ਵੇਖੋ, ਮੈਨੂੰ ਪਾਣੀ ਵਿੱਚ ਮਾਰਿਆ ਇਹਨਾਂ ਨੇ।
ਉਹਨੇ ਕਿਸੇ ਨੂੰ ਇਹ ਜ਼ਮੀਨ ਲਿਖ ਕੇ ਦੇ ਦਿੱਤੀ ਹੈ। ਉਸ ਜ਼ਮੀਨ ਤੇ ਕਬਜ਼ਾ ਕਹਿੰਦੇ ਨੇ ਗੁਰਦਿਆਲ ਸਿੰਘ ਦਾ ਹੈਗਾ। ਗੁਰਦਿਆਲ ਸਿੰਘ ਦਾ ਪਰਿਵਾਰ ਉੱਥੇ ਕੋਈ ਸਬਜ਼ੀ ਵਗੈਰਾ ਬੀਜਦਾ ਹੈ। ਇਹ ਦੂਸਰੀ ਪਾਰਟੀ ਕੱਲ੍ਹ ਉੱਥੇ ਚਲੀ ਗਈ ਹੈ। ਉੱਥੇ ਜਾ ਕੇ ਤੇ ਇਹਨਾਂ ਦੀ ਆਪਸ ਵਿੱਚ ਤੂੰ ਵਗੈਰਾ ਹੋਈ ਹੈ। ਅਸੀਂ ਜੋ ਬਣਦੀ ਕਾਰਵਾਈ।